ਕੋਈ ਸ਼ਬਦ ਹੀ ਨਹੀਂ ਹੈਗੇ ਜੋ ਬਿਆਨ ਕਰ ਸਕਦੇ ਆ ਕਿ ਇਸ ਸਥਾਨ ਤੇ ਆ ਕੇ ਮਨ ਨੂੰ ਕਿੰਨੀ ਸ਼ਾਂਤੀ ਮਿਲਦੀ ਆ, ਸਕੂਨ ਮਿਲਦਾ ਵਾ, ਰੂਹ ਤ੍ਰਿਪਤ ਹੋ ਜਾਂਦੀ ਆ।
ਹੂੰ
ਲਗਾਤਾਰ ਹਰ ਚੁਪਹਿਰਾ ਸਾਹਿਬ ਤੇ ਜੇ ਕੋਈ ਕੰਮ ਵੀ ਹੁੰਦਾ ਤਾਂ ਕੰਮ ਨੂੰ ਛੱਡ ਕੇ ਸਾਈਡ ਤੇ ਰੱਖ ਕੇ ਤਾਂ ਉਰੇ ਚੁਪਹਿਰਾ ਸਾਹਿਬ ਹਾਜ਼ਰੀ ਜ਼ਰੂਰ ਭਰਨ ਆਈਦੀ ਆ ਜੀ। ਬਹੁਤ ਜ਼ਿਆਦਾ ਬਦਲਾਅ ਮੈਨੂੰ ਆਪਣੇ ਅੰਦਰ ਦੇਖਣ ਨੂੰ ਮਿਲਿਆ।
ਹੂੰ
ਤੇ ਜੇ ਇਸ ਨਜ਼ਰੀਏ ਨਾਲ ਆਪਾਂ ਪਹਿਲਾਂ ਚੱਲਦੇ ਸੀਗੇ, ਉਹ ਇੱਕ ਤਾਂ ਨਜ਼ਰੀਆ ਹੀ ਬਦਲ ਗਿਆ।
ਹੂੰ
ਜਦੋਂ ਮਹਾਰਾਜ ਦੇ ਲੜ ਲੱਗ ਗਏ ਤਾਂ ਆਪੇ ਮਹਾਰਾਜ ਹੱਥ ਫੜ ਕੇ ਸਹੀ ਕਾਰਜ ਕਰਾਉਂਦਾ ਵਾ, ਤਾਂ ਨਜ਼ਰੀਆ ਬਿਲਕੁਲ ਹੀ ਬਦਲ ਗਿਆ। ਪਹਿਲਾਂ ਜਿਵੇਂ ਕਿ ਗੁੱਸਾ ਬਹੁਤ ਜਲਦੀ ਆਉਂਦਾ ਹੁੰਦਾ ਸੀ, ਸ਼ਾਰਟ ਟੈਂਪਰਡ ਸੀਗਾ, ਮਨ ਨੂੰ ਸ਼ਾਂਤੀ ਮਿਲ ਗਈ। ਜਦੋਂ ਗੁਰਬਾਣੀ ਪੜ੍ਹਨੀ ਸ਼ੁਰੂ ਕੀਤੀ ਫਿਰ ਜਿਵੇਂ ਕਿ ਕਹਿ ਲਓ ਸ਼ਾਂਤ ਸੁਭਾਅ ਹੋ ਗਿਆ। ਹੁਣ ਗੁੱਸਾ ਜੇ ਕੋਈ ਬੋਲਦਾ ਵੀ ਤਾਂ ਗੁੱਸਾ ਨਹੀਂ ਆਉਂਦਾ, ਸ਼ਾਂਤ ਰਹਿਣਾ ਪਸੰਦ ਕਰਦੇ ਆ।
ਬਿਲਕੁਲ ਕਹਿੰਦੇ
ਅੰਗ ਸੰਗ ਸਹਾਈ ਹੋ ਕੇ ਸਾਰੇ ਕਾਰਜ ਆਪ ਕਰਾਉਂਦੇ ਨੇ।
ਬਿਲਕੁਲ।
ਜਦੋਂ ਆਪਾਂ ਕੋਈ ਚੰਗਾ ਕਾਰਜ ਕਰਨ ਲੱਗ ਗਏ, ਮਹਾਰਾਜ ਨੇ ਖੁਦ ਕਰਾਉਣਾ ਵਾ।
ਹੂੰ
ਜਦੋਂ ਮਹਾਰਾਜ ਨੇ ਖੁਦ ਕਾਰਜ ਕਰਾਤਾ, ਉਹਦੇ ਵਿੱਚ ਕੋਈ ਦੁਵਿਧਾ ਆ ਹੀ ਨਹੀਂ ਸਕਦੀ, ਉਹ ਕਾਰਜ ਮਾੜਾ ਹੋ ਹੀ ਨਹੀਂ ਸਕਦਾ।
ਬਿਲਕੁਲ। ਹੂੰ
ਤਾਂ ਮਹਾਰਾਜ ਦੀ ਪੂਰੀ ਕਿਰਪਾ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ। ਸੁੱਖ ਸ਼ਾਂਤੀ ਬਣੀ ਰਹੇ ਪਰਿਵਾਰ ਦੇ ਵਿੱਚ, ਚੜ੍ਹਦੀ ਕਲਾ ਰਵੇ।
ਹੂੰ
ਨਿਤਨੇਮ ਦਾ ਦਾਨ ਮਾਤ ਮਹਾਰਾਜ ਜ਼ਰੂਰ ਬਖਸ਼ਣ ਕਿ ਇੱਕ ਸਿੱਖ ਨੂੰ ਜਾਂ ਕਿਸੇ ਵੀ ਹੋਰ ਇਨਸਾਨ ਨੂੰ ਵੀ, ਕਿਸੇ ਵੀ ਧਰਮ ਦੇ ਨੂੰ ਨਿਤਨੇਮ ਬਹੁਤ ਜ਼ਰੂਰੀ ਆ।
ਹੂੰ ਬਿਲਕੁਲ।
ਭਾਵੇਂ ਉਹ ਆਪਣੇ ਕਿਸੇ ਵੀ ਧਰਮ ਦੇ ਵਿੱਚ ਆ, ਉਸ ਧਰਮ ਦੇ ਪ੍ਰਤੀ ਨਿਤਨੇਮ ਕਰੇ, ਸਿੱਖ ਧਰਮ 'ਚ ਗੁਰਬਾਣੀ ਪੜ੍ਹੇ, ਮੁਸਲਿਮਾਂ ਦਾ ਨਮਾਜ਼ ਪੜ੍ਹੇ, ਗੀਤਾ ਦਾ ਪਾਠ ਕਰੇ, ਕੋਈ ਹਨੂੰਮਾਨ ਚਾਲੀਸਾ ਪੜ੍ਹੇ, ਕੋਈ ਵੀ ਗੁਰਬਾਣੀ ਕਰੇ, ਨਿਤਨੇਮ ਦੇ ਦਾਤ ਮਹਾਰਾਜ ਜ਼ਰੂਰ ਬਖਸ਼ਣ ਹਰ ਕਿਸੇ ਨੂੰ।
ਹੂੰ ਬਿਲਕੁਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗੁਰੂ ਘਰ ਪਹੁੰਚੇ ਹੋ, ਕਿਹੋ ਜਿਹਾ ਲੱਗ ਰਿਹਾ, ਕਿੰਨਾ ਕੁ ਆਨੰਦ ਆ ਰਿਹਾ ਇੱਥੇ ਆ ਕੇ?
ਵਾਹਿਗੁਰੂ ਜੀ, ਆਨੰਦ ਤਾਂ ਵੀ ਕੋਈ ਸ਼ਬਦ ਹੀ ਨਹੀਂ ਹੈਗੇ ਜੋ ਬਿਆਨ ਕਰ ਸਕਦੇ ਆ ਕਿ ਇਸ ਸਥਾਨ ਤੇ ਆ ਕੇ ਮਨ ਨੂੰ ਕਿੰਨੀ ਸ਼ਾਂਤੀ ਮਿਲਦੀ ਆ, ਸਕੂਨ ਮਿਲਦਾ ਵਾ, ਰੂਹ ਤ੍ਰਿਪਤ ਹੋ ਜਾਂਦੀ ਆ।
ਹੂੰ
ਇਹ ਤਾਂ ਸ਼ਬਦ ਬਿਆਨ ਹੀ ਨਹੀਂ ਕਰ ਸਕਦੇ ਉਰੇ।
ਕਿੰਨਾ ਕੁ ਅ, ਸਮਾਂ ਹੋ ਗਿਆ ਤੁਹਾਨੂੰ ਇੱਥੇ ਆਉਂਦਿਆਂ ਨੂੰ, ਸੇਵਾ ਕਰਦਿਆਂ ਨੂੰ?
ਮੈਨੂੰ ਸਾਲ ਡੇਢ ਸਾਲ ਹੋ ਗਿਆ ਜੀ ਲਗਾਤਾਰ ਹਰ ਚੁਪਹਿਰਾ ਸਾਹਿਬ ਤੇ ਜੇ ਕੋਈ ਕੰਮ ਵੀ ਹੁੰਦਾ ਤਾਂ ਕੰਮ ਨੂੰ ਛੱਡ ਕੇ ਸਾਈਡ ਤੇ ਰੱਖ ਕੇ ਤਾਂ ਉਰੇ ਚੁਪਹਿਰਾ ਸਾਹਿਬ ਹਾਜ਼ਰੀ ਜ਼ਰੂਰ ਭਰਨ ਆਈਦੀ ਆ ਜੀ, ਹਰ ਬੁੱਧਵਾਰ ਦੀ ਬੁੱਧਵਾਰ।
ਹੂੰ ਤੇ ਜੀਵਨ 'ਚ ਕਿੰਨਾ ਕੁ ਬਦਲਾਵ ਆਇਆ ਵੀ ਜਦੋਂ ਤੋਂ ਤੁਸੀਂ ਕਹਿ ਲਓ ਪਹਿਲ ਰੱਖਣੀ ਸ਼ੁਰੂ ਕੀਤੀ ਹੈ ਵੀ ਅਸੀਂ ਗੁਰੂ ਘਰ ਜਾਣਾ, ਅ, ਸੇਵਾ ਕਰਨੀ ਇੱਥੇ ਆ ਕੇ, ਤਾਂ ਉਦੋਂ ਤੋਂ ਜੀਵਨ ਦੇ ਵਿੱਚ ਕਿੰਨਾ ਕੁ ਬਦਲਾਵ ਜਿਹੜਾ ਦੇਖਣ ਨੂੰ ਮਿਲਿਆ?
ਬਦਲਾਵ ਕਹਿ ਲਓ ਵਾਹਿਗੁਰੂ ਜੀ ਕੀ ਬਹੁਤ ਜ਼ਿਆਦਾ ਬਦਲਾਵ ਮੈਨੂੰ ਆਪਣੇ ਅੰਦਰ ਦੇਖਣ ਨੂੰ ਮਿਲਿਆ।
ਹੂੰ
ਤੇ ਜੇ ਇਸ ਨਜ਼ਰੀਏ ਨਾਲ ਆਪਾਂ ਪਹਿਲਾਂ ਚੱਲਦੇ ਸੀਗੇ, ਉਹ ਇੱਕ ਤਾਂ ਨਜ਼ਰੀਆ ਹੀ ਬਦਲ ਗਿਆ।
ਹੂੰ
ਜਦੋਂ ਮਹਾਰਾਜ ਦੇ ਲੜ ਲੱਗ ਗਏ ਤਾਂ ਆਪੇ ਮਹਾਰਾਜ ਹੱਥ ਫੜ ਕੇ ਸਹੀ ਕਾਰਜ ਕਰਾਉਂਦਾ ਵਾ, ਤਾਂ ਨਜ਼ਰੀਆ ਬਿਲਕੁਲ ਹੀ ਬਦਲ ਗਿਆ। ਪਹਿਲਾਂ ਜਿਵੇਂ ਕਿ ਗੁੱਸਾ ਬਹੁਤ ਜਲਦੀ ਆਉਂਦਾ ਹੁੰਦਾ ਸੀ, ਸ਼ਾਰਟ ਟੈਂਪਰਡ ਸੀਗਾ, ਮਨ ਨੂੰ ਸ਼ਾਂਤੀ ਮਿਲ ਗਈ। ਜਦੋਂ ਗੁਰਬਾਣੀ ਪੜ੍ਹਨੀ ਸ਼ੁਰੂ ਕੀਤੀ ਫਿਰ ਜਿਵੇਂ ਕਿ ਕਹਿ ਲਓ ਸ਼ਾਂਤ ਸੁਭਾਅ ਹੋ ਗਿਆ।
ਹੂੰ
ਹੁਣ ਗੁੱਸਾ ਜੇ ਕੋਈ ਬੋਲਦਾ ਵੀ ਤਾਂ ਗੁੱਸਾ ਨਹੀਂ ਆਉਂਦਾ, ਸ਼ਾਂਤ ਰਹਿਣਾ ਪਸੰਦ ਕਰਦੇ ਆ।
ਬਿਲਕੁਲ ਕਹਿੰਦੇ ਜਦੋਂ ਆਪਾਂ ਬਾਣੀ ਨਾਲ ਜੁੜਦੇ ਹਾਂ, ਬਾਣੀ ਪੜ੍ਹਦੇ ਹਾਂ, ਗੁਰੂ ਘਰ ਆ ਕੇ ਸੇਵਾ ਕਰਦੇ ਹਾਂ, ਤਾਂ ਸਬਰ ਸੰਤੋਖ ਵਾਹਿਗੁਰੂ ਆਪੇ ਜਿਹੜਾ ਹੈ ਉਹ ਦਿੰਦਾ ਹੈ ਤੇ ਬੜਾ ਜਿਹੜਾ ਸਕੂਨ ਉਸ ਸਮੇਂ ਹੋ ਜਾਂਦਾ ਹੈ।
ਜੀ। ਮਹਾਰਾਜ ਆਪ ਸਹਾਈ ਹੁੰਦਾ ਜੀ ਆਪਣੇ ਸੇਵਕਾਂ ਦੇ ਨਾਲ।
ਹੂੰ
ਤੇ ਮਹਾਰਾਜ ਅੰਗ ਸੰਗ ਸਹਾਈ ਹੋ ਕੇ ਸਾਰੇ ਕਾਰਜ ਆਪ ਕਰਾਉਂਦੇ ਨੇ।
ਬਿਲਕੁਲ।
ਜਦੋਂ ਆਪਾਂ ਕੋਈ ਚੰਗਾ ਕਾਰਜ ਕਰਨ ਲੱਗ ਗਏ, ਮਹਾਰਾਜ ਨੇ ਖੁਦ ਕਰਾਉਣਾ ਵਾ।
ਹੂੰ।
ਜਦੋਂ ਮਹਾਰਾਜ ਨੇ ਖੁਦ ਕਾਰਜ ਕਰਾਤਾ, ਉਹਦੇ ਵਿੱਚ ਕੋਈ ਦੁਵਿਧਾ ਆ ਹੀ ਨਹੀਂ ਸਕਦੀ, ਉਹ ਕਾਰਜ ਮਾੜਾ ਹੋ ਹੀ ਨਹੀਂ ਸਕਦਾ।
ਬਿਲਕੁਲ। ਹੂੰ।
ਤਾਂ ਮਹਾਰਾਜ ਦੀ ਪੂਰੀ ਕਿਰਪਾ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪੂਰੀ ਕਿਰਪਾ ਜੀ।
ਅ, ਕਦੇ ਕੁਛ ਮੰਗਿਆ ਬਾਬਾ ਦੀਪ ਸਿੰਘ ਜੀ ਤੋਂ ਤੇ- ਤੇ ਪੂਰਾ ਹੋਇਆ ਹੋਵੇ, ਸਾਡੇ ਨਾਲ ਸਾਂਝਾ ਕਰੋਗੇ?
ਨਹੀਂ, ਐਦਾਂ ਕੋਈ ਸਪੈਸੀਫਿਕਲੀ ਕੋਈ ਫਿਜ਼ੀਕਲ ਥਿੰਗ ਨਹੀਂ ਮੰਗੀ ਕਦੇ।
ਹੂੰ।
ਮਹਾਰਾਜ ਤੋਂ ਜਦੋਂ ਵੀ ਮੱਥਾ ਟੇਕੀਦਾ, ਗੁਰਦੁਆਰਾ ਸਾਹਿਬ ਜਾਈਦਾ, ਇਹੀ ਅਰਦਾਸ ਕਰੀਦੀ ਆ, ਸੁੱਖ ਸ਼ਾਂਤੀ ਬਣੀ ਰਹੇ ਪਰਿਵਾਰ ਦੇ ਵਿੱਚ, ਚੜ੍ਹਦੀ ਕਲਾ ਰਵੇ, ਨਿਤਨੇਮ ਦਾ ਦਾਨ ਮਾਤ ਮਹਾਰਾਜ ਜ਼ਰੂਰ ਬਖਸ਼ਣ।
ਹੂੰ। ਹੂੰ।
ਇੱਕ ਸਿੱਖ ਨੂੰ ਜਾਂ ਕਿਸੇ ਵੀ ਹੋਰ ਇਨਸਾਨ ਨੂੰ ਵੀ, ਕਿਸੇ ਵੀ ਧਰਮ ਦੇ ਨੂੰ ਨਿਤਨੇਮ ਬਹੁਤ ਜ਼ਰੂਰੀ ਆ।
ਬਿਲਕੁਲ।
ਭਾਵੇਂ ਉਹ ਆਪਣੇ ਕਿਸੇ ਵੀ ਧਰਮ ਦੇ ਵਿੱਚ ਆ, ਉਸ ਧਰਮ ਦੇ ਪ੍ਰਤੀ ਨਿਤਨੇਮ ਕਰੇ, ਸਿੱਖ ਧਰਮ 'ਚ ਗੁਰਬਾਣੀ ਪੜ੍ਹੇ, ਮੁਸਲਿਮਾਂ ਦਾ ਨਮਾਜ਼ ਪੜ੍ਹੇ, ਗੀਤਾ ਦਾ ਪਾਠ ਕਰੇ, ਕੋਈ ਹਨੂਮਾਨ ਚਾਲੀਸਾ ਪੜ੍ਹੇ, ਕੋਈ ਵੀ ਗੁਰਬਾਣੀ ਕਰੇ, ਨਿਤਨੇਮ ਦੇ ਦਾਤ ਮਹਾਰਾਜ ਜ਼ਰੂਰ ਬਖਸ਼ਣ ਹਰ ਕਿਸੇ ਨੂੰ।
ਹੂੰ। ਹੂੰ, ਬਿਲਕੁਲ।
ਕਿਉਂਕਿ ਗੁਰਬਾਣੀ ਮਹਾਰਾਜ ਦੀਆਂ ਜਾਂ ਆਪਣੇ ਜੋ ਪਹਿਲਾਂ ਭਗਤ ਰਹੇ ਨੇ, ਉਹਨਾਂ ਦੀਆਂ ਸਿੱਖਿਆਵਾਂ ਮਨ ਦੇ ਵਿੱਚ ਜਾਣੀਆਂ ਬਹੁਤ ਜ਼ਰੂਰੀ ਨੇ।
ਬਿਲਕੁਲ।
ਉਹਦੇ ਨਾਲ ਹੀ ਅੱਜ ਦੇ ਜਿਹੜਾ ਕਲਯੁਗੀ ਸਮਾਂ ਚੱਲ ਰਿਹਾ, ਉਹ ਉਹਦੇ ਨਾਲ ਹੀ ਖਤਮ ਹੋਣਾ। ਜਦੋਂ ਆਪਾਂ ਮਹਾਰਾਜ ਦੀ ਬਾਣੀ ਪੜਾਂਗੇ, ਮਹਾਰਾਜ ਦੇ ਲੜ ਲੱਗਾਂਗੇ, ਉਹਦੇ ਨਾਲ ਹੀ ਉਹ ਚੀਜ਼ਾਂ ਖਤਮ ਹੋਣੀਆਂ ਨੇ।
ਹੂੰ। ਬਿਲਕੁਲ, ਬਿਲਕੁਲ।
ਹਾਂਜੀ, ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।